ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਹਰ ਉਸ ਇਨਸਾਨ ਦੇ ਲਈ ਆ ਜੋ ਪਰਮਪਿਤਾ ਪਰਮਾਤਮਾ ਜੀ ਤੇ ਵਿਸ਼ਵਾਸ ਰੱਖਦਾ ਏ, ਪਰਮਪਿਤਾ ਪਰਮਾਤਮਾ ਜੀ ਦਾ ਨਾਮ ਜਪਦਾ ਏ। ਭਾਵੇਂ ਉਹ ਕਿਸੇ ਵੀ ਤਰੀਕੇ ਦੇ ਨਾਲ, ਕਿਸੇ ਵੀ ਨਾਮ ਦੇ ਨਾਲ ਪਰਮਪਿਤਾ ਪਰਮਾਤਮਾ ਜੀ ਨੂੰ ਯਾਦ ਕਰੇ, ਭਾਵ ਕਿ ਕਿਸੇ ਵੀ ਧਰਮ ਦਾ ਹੋਵੇ। ਸੰਗਤ ਜੀ, ਤੁਸੀਂ ਨੋਟ ਕੀਤਾ ਹੋਵੇਗਾ ਕਿ ਜਦੋਂ ਇਨਸਾਨ ਕਿਸੇ ਦੁੱਖ ਤਕਲੀਫ ਦੇ ਵਿੱਚ ਹੁੰਦਾ ਏ ਤਾਂ ਉਹਦੇ ਅੰਦਰੋਂ ਸਭ ਤੋਂ ਪਹਿਲਾਂ ਰੱਬ ਦਾ ਨਾਮ ਨਿਕਲਦਾ ਏ। ਭਾਵੇਂ ਅਸੀਂ ਹਾਏ ਰੱਬਾ ਹੀ ਕਹੀਏ, ਪਰ ਰੱਬ ਨੂੰ ਯਾਦ ਜ਼ਰੂਰ ਕਰਦੇ ਹਾਂ। ਸਾਡੇ ਅੰਦਰੋਂ ਰੱਬ ਦਾ ਨਾਮ ਨਿਕਲਣਾ ਸਿਰਫ ਨਾਮ ਨਹੀਂ ਹੁੰਦਾ, ਬਲਕਿ ਸਾਡੀ ਆਤਮਾ ਦੀ ਪੁਕਾਰ ਹੁੰਦੀ ਆ, ਸਾਡੇ ਅੰਦਰ ਦੀ ਅਰਦਾਸ ਹੁੰਦੀ ਆ। ਸੰਗਤ ਜੀ, ਹਰ ਧਰਮ ਕਹਿੰਦਾ ਏ ਕਿ ਰੱਬ ਦਾ ਨਾਮ ਇੱਕ ਸ਼ਕਤੀ ਆ। ਇਸ ਕਰਕੇ ਜਦੋਂ ਅਸੀਂ ਰੱਬ ਦਾ ਨਾਮ ਜਪਦੇ ਹਾਂ ਤਾਂ ਇਹ ਸ਼ਕਤੀ ਹੌਲੀ-ਹੌਲੀ ਸਾਡੇ ਅੰਦਰ ਪ੍ਰਵੇਸ਼ ਹੋਣ ਲੱਗਦੀ ਆ। ਇਹ ਸ਼ਕਤੀ ਸਾਡੇ ਅੰਦਰ ਦੇ ਹਾਲਾਤਾਂ ਨੂੰ ਬਦਲਦੀ ਆ, ਸਾਡੇ ਮਨ ਨੂੰ ਬਦਲਦੀ ਆ। ਤਾਂ ਜਦੋਂ ਸਾਡੇ ਅੰਦਰ ਦੇ ਹਾਲਾਤ ਬਦਲਦੇ ਆ, ਸਾਡਾ ਮਨ ਬਦਲਦਾ ਏ, ਤਾਂ ਫਿਰ ਸਾਡੇ ਅੰਦਰ ਕੁਝ ਬਦਲਾਵ ਆਉਂਦੇ ਆ। ਇਹ ਬਦਲਾਵ ਕਿਹੜੇ ਆ, ਇਹਨਾਂ ਬਾਰੇ ਹੀ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਗੱਲ ਕਰਾਂਗੇ। ਇਸ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ, ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਦਿਆ ਕਰੋ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਨਾਮ ਜਪਣ ਵਾਲਿਆਂ ਦੇ ਵਿੱਚ ਇਹ ਬਦਲਾਵ ਇਸ ਗੱਲ ਦਾ ਵੀ ਸਬੂਤ ਆ ਕਿ ਸਾਡਾ ਜਪਿਆ ਹੋਇਆ ਨਾਮ ਪਰਮਪਿਤਾ ਪਰਮਾਤਮਾ ਜੀ ਦੇ ਚਰਨਾਂ ਦੇ ਵਿੱਚ ਪ੍ਰਵਾਨ ਹੋ ਰਿਹਾ ਏ। ਸੋ ਆਓ ਗੱਲ ਕਰਦੇ ਹਾਂ ਪਹਿਲੇ ਬਦਲਾਵ ਦੀ। ਸੰਗਤ ਜੀ, ਜਦੋਂ ਅਸੀਂ ਨਾਮ ਜਪਣਾ ਸ਼ੁਰੂ ਕਰ ਦਿੰਨੇ ਆ ਤਾਂ ਸਾਡੇ ਅੰਦਰ ਪਹਿਲਾ ਬਦਲਾਵ ਇਹ ਹੁੰਦਾ ਏ ਕਿ ਸਾਡੇ ਮਨ ਦਾ ਬੋਝ ਹਲਕਾ ਹੋ ਜਾਂਦਾ ਏ। ਪਰ ਜਦੋਂ ਕੋਈ ਇਨਸਾਨ ਰੱਬ ਦੇ ਨਾਮ ਤੋਂ ਦੂਰ ਹੁੰਦਾ ਏ ਤਾਂ ਉਹਦੀ ਜ਼ਿੰਦਗੀ ਦੀਆਂ ਮੁਸ਼ਕਲਾਂ, ਪਰੇਸ਼ਾਨੀਆਂ, ਚਿੰਤਾਵਾਂ ਉਹਨੂੰ ਦਬਾ ਲੈਂਦੀਆਂ ਨੇ। ਇਸ ਕਰਕੇ ਉਹਦਾ ਸਰੀਰ ਹਰ ਵੇਲੇ ਥੱਕਿਆ ਰਹਿੰਦਾ, ਉਹਦਾ ਚਿਹਰਾ ਹਰ ਵੇਲੇ ਉਦਾਸ, ਪਰੇਸ਼ਾਨ ਰਹਿੰਦਾ ਏ। ਪਰ ਜਦੋਂ ਕੋਈ ਇਨਸਾਨ ਰੱਬ ਦਾ ਨਾਮ ਜਪਣਾ ਸ਼ੁਰੂ ਕਰ ਦਿੰਦਾ ਏ ਤਾਂ ਉਹਦੇ ਉੱਤੇ ਇਹ ਨਾਮ ਜਾਪ ਦਾ ਅਸਰ ਇਹ ਹੁੰਦਾ ਕਿ ਉਹਦੇ ਸਾਰੇ ਬੋਝ ਲਹਿ ਜਾਂਦੇ ਆ, ਉਹਦਾ ਮਨ ਹਲਕਾਪਣ ਮਹਿਸੂਸ ਕਰਦਾ ਏ। ਉਹਨੂੰ ਇੰਜ ਲੱਗਦਾ ਵੀ ਜਿਵੇਂ ਕੋਈ ਆਦ੍ਰਿਸ਼ ਸ਼ਕਤੀ ਨੇ ਉਹਦੇ ਸਿਰ ਤੇ ਹੱਥ ਰੱਖ ਦਿੱਤਾ ਹੋਵੇ। ਪਹਿਲਾਂ ਛੋਟੀਆਂ-ਛੋਟੀਆਂ ਮੁਸ਼ਕਲਾਂ ਵੀ ਪਹਾੜ ਜਿੱਡੀਆਂ ਲੱਗਦੀਆਂ ਨੇ, ਪਰ ਨਾਮ ਜਪਣ ਵਾਲੇ ਇਨਸਾਨਾਂ ਨੂੰ ਪਹਾੜ ਜਿੱਡੀਆਂ ਮੁਸ਼ਕਲਾਂ, ਪਰੇਸ਼ਾਨੀਆਂ ਵੀ ਛੋਟੀਆਂ-ਛੋਟੀਆਂ ਲੱਗਣ ਲੱਗ ਜਾਂਦੀਆਂ ਨੇ।
ਫਿਰ ਉਸ ਇਨਸਾਨ ਦੀ ਜ਼ਿੰਦਗੀ ਦੇ ਹਾਲਾਤ, ਸਥਿਤੀਆਂ ਜਿੰਨੇ ਮਰਜ਼ੀ ਮਾੜੇ ਹੋਣ, ਉਹਦੇ ਚਿਹਰੇ ਤੇ ਕਦੇ ਵੀ ਉਦਾਸੀ, ਕਦੇ ਵੀ ਚਿੰਤਾ ਨਹੀਂ ਦਿਸਦੀ। ਉਹਦਾ ਚਿਹਰਾ ਹਰ ਵੇਲੇ ਖਿੜਿਆ ਰਹਿੰਦਾ ਏ, ਉਹ ਇਨਸਾਨ ਹਰ ਵੇਲੇ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਏ। ਦੂਸਰਾ ਬਦਲਾਵ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਆਉਂਦਾ ਏ, ਉਹਦੇ ਮਨ ਦਾ ਗੁੱਸਾ, ਉਹਦੇ ਮਨ ਦਾ ਚਿੜਚਿੜਾਪਣ ਦੂਰ ਹੋ ਜਾਂਦਾ ਏ, ਉਹਦਾ ਮਨ ਸ਼ਾਂਤ ਰਹਿਣ ਲੱਗ ਜਾਂਦਾ ਹੈ। ਤੇ ਮਨ ਦਾ ਚਿੜਚਿੜਾਪਣ ਦੂਰ ਹੋ ਜਾਣਾ, ਮਨ ਦਾ ਸ਼ਾਂਤ ਰਹਿਣਾ, ਇਹ ਕੋਈ ਸਧਾਰਨ ਬਦਲਾਵ ਨਹੀਂ ਆ। ਇਸ ਗੱਲ ਦਾ ਸਬੂਤ ਆ, ਇਸ ਗੱਲ ਦਾ ਸੰਕੇਤ ਆ ਕਿ ਨਾਮ ਸਾਡੇ ਅੰਦਰ ਨੂੰ ਸ਼ੁੱਧ ਕਰ ਰਿਹਾ ਹੈ। ਉਸ ਤੋਂ ਬਾਅਦ ਗੱਲ ਕਰਦੇ ਹਾਂ ਤੀਸਰੇ ਬਦਲਾਵ ਦੀ। ਸੰਗਤ ਜੀ, ਇਕੱਲੇਪਣ ਤੋਂ ਹਰ ਇਨਸਾਨ ਨੂੰ ਡਰ ਲੱਗਦਾ ਹੈ, ਪਰ ਜਦੋਂ ਕੋਈ ਇਨਸਾਨ ਨਾਮ ਜਪਣਾ ਸ਼ੁਰੂ ਕਰ ਦਿੰਦਾ ਹੈ ਤਾਂ ਉਹਨੂੰ ਇਕੱਲਾਪਣ ਸਭ ਤੋਂ ਚੰਗਾ ਲੱਗਦਾ ਹੈ। ਉਹਨੂੰ ਇਕੱਲੇਪਣ ਤੋਂ ਡਰ ਨਹੀਂ ਲੱਗਦਾ, ਬਲਕਿ ਉਹਨੂੰ ਇੰਜ ਲੱਗਦਾ ਵੀ ਜਿਵੇਂ ਕੋਈ ਸ਼ਕਤੀ ਉਹਦੇ ਅੰਦਰੋਂ ਕਹਿ ਰਹੀ ਆ ਕਿ ਡਰ ਨਾ, ਮੈਂ ਤੇਰੇ ਨਾਲ ਹਾਂ। ਨਾਮ ਜਪਣ ਵਾਲਿਆਂ ਦੀ ਜ਼ਿੰਦਗੀ ਦੇ ਵਿੱਚ ਚੌਥਾ ਬਦਲਾਵ ਆਉਂਦਾ ਹੈ, ਉਹਨਾਂ ਦੀ ਨੀਂਦ ਬਦਲ ਜਾਂਦੀ ਆ, ਨੀਂਦ ਗਹਿਰੀ ਹੋ ਜਾਂਦੀ ਆ। ਇਸ ਕਰਕੇ ਸਵੇਰੇ ਸਵੇਰ ਜਦੋਂ ਉਹ ਉੱਠਦੇ ਆ ਤਾਂ ਉਹਨਾਂ ਦਾ ਤਨ ਮਨ ਤਰੋ ਤਾਜ਼ਾ ਲੱਗਦਾ ਹੈ। ਇਹ ਬਦਲਾਵ ਦੱਸਦਾ ਹੈ ਕਿ ਰੱਬ ਦੇ ਨਾਮ ਨੇ ਤੁਹਾਡੇ ਅਵਚੇਤਨ ਮਨ ਨੂੰ ਵੀ ਸ਼ੁੱਧ ਕਰ ਦਿੱਤਾ। ਪੰਜਵਾਂ ਬਦਲਾਵ, ਨਾਮ ਜਪਣ ਵਾਲੇ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਛੋਟੇ-ਛੋਟੇ ਚਮਤਕਾਰ ਹੋਣੇ ਸ਼ੁਰੂ ਹੋ ਜਾਂਦੇ ਆ। ਜਿਵੇਂ ਜ਼ਿੰਦਗੀ ਦੇ ਵਿੱਚ ਅਚਾਨਕ ਹੀ ਕੁਝ ਅਜਿਹਾ ਹੋ ਗਿਆ ਜਿਸ ਦੀ ਤੁਹਾਨੂੰ ਸਮਝ ਹੀ ਨਹੀਂ ਆਈ, ਅਚਾਨਕ ਹੀ ਕਿਸੇ ਵੱਲੋਂ ਮਦਦ ਕਰ ਦੇਣਾ, ਕਦੇ ਵੱਡੀਆਂ ਵੱਡੀਆਂ ਮੁਸ਼ਕਲਾਂ ਆਪਣੇ ਆਪ ਹੀ ਸੁਲਝ ਜਾਣੀਆਂ। ਕਦੇ-ਕਦੇ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਇੱਦਾਂ ਦੇ ਮੌਕੇ ਆਉਂਦੇ ਆ ਜਿਨ੍ਹਾਂ ਦੀ ਉਹਨਾਂ ਨੇ ਕਲਪਨਾ ਹੀ ਨਹੀਂ ਕੀਤੀ ਹੁੰਦੀ। ਸੋ ਇਹ ਬਦਲਾਵ ਸਬੂਤ ਨੇ ਇਸ ਗੱਲ ਦਾ ਕਿ ਪਰਮਪਿਤਾ ਪਰਮਾਤਮਾ ਜੀ ਨੇ ਤੁਹਾਡੀ ਸੁਣ ਲਈ ਆ, ਪਰਮਪਿਤਾ ਪਰਮਾਤਮਾ ਜੀ ਨੇ ਤੁਹਾਡੀ ਦਿਸ਼ਾ ਬਦਲ ਦਿੱਤੀ ਆ। ਉਸ ਤੋਂ ਬਾਅਦ ਗੱਲ ਕਰਦੇ ਹਾਂ ਛੇਵੇਂ ਬਦਲਾਵ ਦੀ। ਮਨ ਦੇ ਵਿਚਾਰਾਂ ਤੇ ਕੰਟਰੋਲ ਹੋਣਾ ਸ਼ੁਰੂ ਹੋ ਜਾਂਦਾ ਏ। ਆਪਾਂ ਸਭ ਜਾਣਦੇ ਹਾਂ ਕਿ ਸਾਡਾ ਮਨ ਬਹੁਤ ਚੰਚਲ ਆ। ਸਾਡਾ ਮਨ ਕਦੀ ਸਾਨੂੰ ਖੁਸ਼ੀ ਦੇ ਵਿੱਚ, ਕਦੇ ਗਮੀ ਦੇ ਵਿੱਚ ਉਲਝਾ ਕੇ ਰੱਖਦਾ, ਕਦੇ ਭਵਿੱਖ ਦੀ ਚਿੰਤਾ ਦੇ ਵਿੱਚ, ਕਦੇ ਅਤੀਤ ਦੇ ਪਛਤਾਵੇ ਵਿੱਚ ਰੱਖਦਾ ਏ। ਪਰ ਜਦੋਂ ਇਨਸਾਨ ਨਾਮ ਜਪਣ ਨਾਲ ਜੁੜ ਜਾਂਦਾ ਏ ਤਾਂ ਉਹਦੇ ਤੇ ਨਾਮ ਜਪਣ ਦਾ ਅਸਰ ਇਹ ਹੁੰਦਾ ਹੈ ਕਿ ਮਨ ਦੇ ਵਿੱਚ ਸ਼ਾਂਤੀ, ਸਕੂਨ ਭਰ ਜਾਂਦਾ ਏ।
ਪਹਿਲਾਂ ਜਿੱਥੇ ਮਨ ਹਰ ਵੇਲੇ ਉਲਝਿਆ ਰਹਿੰਦਾ ਸੀ, ਹੁਣ ਇਹ ਖੁਸ਼ ਰਹਿੰਦਾ ਹੈ। ਸੱਤਵਾਂ ਬਦਲਾਵ ਨਾਮ ਜਪਣ ਵਾਲਿਆਂ ਦੀ ਜ਼ਿੰਦਗੀ ਦੇ ਵਿੱਚ ਆਉਂਦਾ ਹੈ, ਉਹਨਾਂ ਦੇ ਮਨ ਦੇ ਵਿੱਚ ਤਰਸ ਦੀ, ਦਇਆ ਦੀ ਭਾਵਨਾ ਆਉਣੀ ਸ਼ੁਰੂ ਹੋ ਜਾਂਦੀ ਆ। ਪਹਿਲਾਂ ਅਸੀਂ ਕਿਸੇ ਦੇ ਦੁੱਖ ਨੂੰ ਦੇਖ ਕੇ ਅਣਦੇਖਾ ਕਰ ਦਿੰਦੇ ਸੀ, ਪਰ ਨਾਮ ਜਪਣ ਤੋਂ ਬਾਅਦ ਦੂਜਿਆਂ ਦਾ ਦੁੱਖ ਵੀ ਆਪਣਾ ਲੱਗਦਾ ਹੈ। ਅਸੀਂ ਉਹਨਾਂ ਦੇ ਦੁੱਖ ਨੂੰ ਦੂਰ ਕਰਨ ਦੇ ਵਿੱਚ ਲੱਗ ਜਾਂਦੇ ਹਾਂ। ਕਿਸੇ ਦੀ ਮਦਦ ਕਰਨੀ ਚੰਗੀ ਲੱਗਦੀ ਆ। ਅੱਠਵਾਂ ਬਦਲਾਵ ਨਾਮ ਜਪਣ ਵਾਲਿਆਂ ਦੀ ਜ਼ਿੰਦਗੀ ਦੇ ਵਿੱਚ ਇਹ ਹੁੰਦਾ, ਉਹਨਾਂ ਦੀ ਬੋਲ ਬਾਣੀ ਦੇ ਵਿੱਚ ਬਦਲਾਵ ਆ ਜਾਂਦਾ ਹੈ। ਨਾਮ ਜਪ ਸਾਡੇ ਸ਼ਬਦਾਂ ਨੂੰ ਵੀ ਸ਼ੁੱਧ ਕਰਦਾ ਹੈ। ਨੌਵਾਂ ਬਦਲਾਵ, ਸਾਡੇ ਕਰਮ ਬਦਲਣੇ ਸ਼ੁਰੂ ਹੋ ਜਾਂਦੇ ਆ, ਕਿਉਂਕਿ ਅਸੀਂ ਮਾੜੇ ਕੰਮ ਕਰਨ ਤੋਂ ਸੁਚੇਤ ਹੋ ਜਾਂਦੇ ਆ। ਦਸਵਾਂ ਬਦਲਾਵ ਨਾਮ ਜਪਣ ਵਾਲਿਆਂ ਦੀ ਜ਼ਿੰਦਗੀ ਦੇ ਵਿੱਚ ਆਉਂਦਾ ਹੈ ਕਿ ਉਹਨਾਂ ਨੂੰ ਇੱਕ ਸ਼ਕਤੀ ਦਾ ਅਹਿਸਾਸ ਰਹਿੰਦਾ ਹੈ ਕਿ ਕੋਈ ਸ਼ਕਤੀ ਹਮੇਸ਼ਾ ਸਾਡੇ ਅੰਗ ਸੰਗ ਆ। ਉਹਨਾਂ ਦੇ ਅੰਦਰ ਦਾ ਡਰ ਖਤਮ ਹੋ ਜਾਂਦਾ ਹੈ। ਉਹਨਾਂ ਦੇ ਅੰਦਰ ਸਿਰਫ ਤੇ ਸਿਰਫ ਡਰ ਰਹਿੰਦਾ ਹੈ ਪਰਮਪਿਤਾ ਪਰਮਾਤਮਾ ਜੀ ਦਾ, ਵੀ ਮੇਰੇ ਤੋਂ ਕੋਈ ਐਸਾ ਮਾੜਾ ਕੰਮ ਨਾ ਹੋ ਜਾਵੇ ਜਿਹਦੇ ਕਰਕੇ ਮੈਂ ਪਰਮਪਿਤਾ ਪਰਮਾਤਮਾ ਜੀ ਦੇ ਚਰਨਾਂ ਤੋਂ ਦੂਰ ਹੋ ਜਾਵਾਂ। ਬਾਕੀ ਦੇ ਡਰ ਖਤਮ ਹੋ ਜਾਂਦੇ ਆ। ਮਨ ਦੇ ਵਿੱਚ ਇੱਕ ਸ਼ਕਤੀ ਦਾ ਅਹਿਸਾਸ ਹੁੰਦਾ ਹੈ। ਵੱਡੇ ਵੱਡੇ ਔਖੇ ਔਖੇ ਕੰਮ ਵੀ ਸੌਖੇ ਲੱਗਣ ਲੱਗ ਜਾਂਦੇ ਨੇ। ਸੋ ਸੰਗਤ ਜੀ, ਇਹ ਸਨ ਕੁਝ ਬਦਲਾਵ ਜੋ ਇਨਸਾਨ ਦੇ ਨਾਮ ਜਪਣ ਤੋਂ ਬਾਅਦ ਉਹਦੀ ਜ਼ਿੰਦਗੀ ਦੇ ਵਿੱਚ ਆਉਂਦੇ ਆ, ਤੇ ਇਹ ਇਸ ਗੱਲ ਦਾ ਵੀ ਸਬੂਤ ਹੁੰਦੇ ਆ ਕਿ ਸਾਡਾ ਜਪਿਆ ਹੋਇਆ ਪ੍ਰਵਾਨ ਹੋ ਰਿਹਾ ਏ। ਸੋ ਜੇਕਰ ਤੁਸੀਂ ਵੀ ਇਹਨਾਂ ਗੱਲਾਂ ਦੇ ਨਾਲ ਸਹਿਮਤ ਹੋ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਜੇ। ਜੇ ਵੀਡੀਓ ਦੀ ਜਾਣਕਾਰੀ ਚੰਗੀ ਲੱਗੀ ਤਾਂ ਇਹਨੂੰ ਲਾਈਕ ਤੇ ਸ਼ੇਅਰ ਕਰ ਦੇਣਾ।